ਅਰੇ ਪਾਣੀ ਓ ਪਾਣੀ ਬਾਈਓ। ਗॉड ਭਾਈ, ਬਾਰਿਸ਼ ਬੜੀ ਹੋਈ ਵੀ ਮੁਹਾਲੀ ਦੇ ਵਿੱਚ, ਬਹੁਤ ਜ਼ਿਆਦਾ ਮੀਂਹ ਪਿਆ ਵਾ ਮੁਹਾਲੀ ਵਿੱਚ।
अंकल, सबसे पहले सबसे ज्यादा ਮੀਂਹ मोहाली से ही पड़ा है।
ਹਾਂਜੀ ਹਾਂ, ਸਹੀ ਬਾਤ ਹੈ, ਸਭ ਤੋਂ ਜ਼ਿਆਦਾ ਮੀਂਹ।
पहले पड़ता नहीं था, अब पड़ रहा है।
ਭਾਈ ਗਰਮੀ ਔਰ ਠੰਡ ਹੋ ਜੂਗੀ, ਮੌਸਮ ਚੇਂਜ ਹੋ ਜਾਏਗਾ ਨਾ ਬੱਚਿਓ।
हाँ जी अंकल, बस ये बारिश के मौसम के बाद ठंडी आने वाली है।
ਪਾਣੀ ਬਹੁਤ ਖੜ ਜਾਂਦਾ ਨਾ ਨੀਵੀਆਂ ਸੜਕਾਂ ਕਰਕੇ ਨਾ, ਪਾਣੀ ਸੜਕਾਂ ਤੇ ਖੜ ਜਾਂਦਾ, ਪਰ ਥੋੜੇ ਟਾਈਮ ਤੱਕ ਹੀ ਹੈ, ਜ਼ਿਆਦਾ ਨਹੀਂ, ਘੰਟੇ ਦੇ ਵਿੱਚ ਸਾਫ਼ ਹੋ ਜਾਂਦਾ। ਵਧੀਆ ਨਿਕਾਸੀ ਕਰੀ ਹੋਈ ਹੈ, ਪਰ ਖੈੜ ਵਿੱਚ ਨਹੀਂ ਹੈਗੀ।
ਹੂੰ।
ਖੈੜ ਦੇ ਵਿੱਚ ਤਾਂ ਮਾੜਾ ਮੀਂਹ ਪੈਂਦਾ, ਬੁਰਾ ਹਾਲ ਹੋ ਜਾਂਦਾ। ਪਾਣੀ ਉਹ ਸੜਕਾਂ ਜਾਮ, ਮਾਂਕੇ ਦਿਹਾੜੇ ਬੁਰੇ ਹਾਲ। ਉਹ ਦੇਖੋ, ਬੱਲਾ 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 ਬੱਲਾ, ਬਹੁਤ ਮੀਂਹ ਪਿਆ ਭਾਈ, ਹਨਾ? ਇਹ ਗੁਰਦੁਆਰਾ ਸਾਹਿਬ ਆ ਗਿਆ। ਵੀ ਆ ਕੇ ਦੇਖੋ ਵੀ ਕਿੰਨਾ ਪਾਣੀ ਆ ਰਿਹਾ, ਦੇਖੋ ਸਹੀ, ਬੱਲਾ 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 ਬੱਲਾ।
ਖੈਰ ਤਾਂ ਪਿਆ ਨਾ।
ਖੈੜ ਨਹੀਂ ਪਿਆ ਹੈਗਾ ਉਹ ਬਾਈ, ਉਹ ਗੱਡੀ ਤੋਂ ਲੱਗ ਪਿਆ ਜਾਣ, ਪਾਣੀ ਬਹੁਤ ਮਾਰਦਾ। ਓ ਮਾਈ ਗॉड। ਨਾਰਾਇਣ ਚਾਰ ਕਿਤੇ ਪੰਜ ਸੈਕਿੰਡ ਦੀ
चलो, मैंने अपना ट्वेंटी एट चैप्टर यहाँ से शुरू करो और ट्वेंटी एट
ਇੱਥੇ ਨਹੀਂ ਹੈਗਾ ਹਲੇ ਨਾ ਜਿੰਨਾ ਮੁਹਾਲੀ ਦੇ ਵਿੱਚ
ਹੂੰ।
पेज नंबर।
ਬਾਰਿਸ਼ ਹੈ। ਬਾਈ, ਮੁਹਾਲੀ ਦੇ ਵਿੱਚ ਤਾਂ ਬਹੁਤ ਸੜਕਾਂ ਤੇ ਪਾਣੀ ਪਾਣੀ ਖੜਿਆ ਏ।
हाँ,
ਵੈਸੇ ਤਾਂ ਪੰਜਾਬ ਦੇ ਵਿੱਚ ਕੋਈ ਹੀਲਾ ਹੈਗਾ ਨਹੀਂ ਪਾਣੀ ਨਿਕਲਣ ਦਾ, ਛੱਡਿਆ ਵਾ ਨਹੀਂ ਹੈ ਇਹਨਾਂ ਨੇ ਕੋਈ ਲੇਵਲ ਮਾ ਪੈਪ ਨਹੀਂ, ਕੋਈ ਕੁਝ ਨਹੀਂ ਕਰਿਆ ਵਾ। ਚੰਡੀਗੜ੍ਹ ਦੇ ਵਿੱਚ ਤਾਂ ਫੈਸਿਲਿਟੀ ਦੇ ਵੀ ਬਹੁਤ ਜ਼ਿਆਦਾ ਹੈ। ਚੰਡੀਗੜ੍ਹ ਦੇ ਵਿੱਚ ਤਾਂ ਇੱਕ ਘੰਟੇ ਦੇ ਵਿੱਚ ਸਾਫ਼ ਹੋ ਜਾਂਦਾ ਪਾਣੀ ਜੇ ਖੜ ਵੀ ਜਾਂਦਾ ਸੜਕਾਂ ਤੇ। ਪੰਜਾਬ ਦੇ ਵਿੱਚ ਨਹੀਂ ਹੈ ਕਿਸੇ ਤਰੀਕੇ ਨਾਲ ਕੁਝ ਵੀ ਕਰਿਆ ਵਾ ਇਹਨਾਂ ਨੇ।
ਕੋਈ ਨੀਵੀਂ ਸੜਕ, ਕੋਈ ਉੱਚੀ ਸੜਕ, ਨਾ ਪੈਪ ਪੈਪ ਜਿਹੜੇ ਪੈਪ ਪਾਏ ਉਹਨਾਂ ਕਾ ਲੇਬਲ ਕਰਿਆ ਵਾ, ਕੁਝ ਨਹੀਂ ਕਰਿਆ ਵਾ। ਬਸ ਜਿੱਥੇ ਦੇਖਿਆ ਹੀ ਘਸੋਏ ਵੇ ਆ।
Dog.
ਭਈਏ ਕਰਨੇ ਵਾਲੇ ਕੰਮ, ਭਈਆਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਚੀਜ਼ ਤੇ।
Cow.
ਬਾਈ ਸਾਡਾ ਖੈੜ ਦੇ ਵਿੱਚ ਪੈਪ ਪਏ ਆ, ਜਿੱਥੇ ਦੇਖਿਆ ਉੱਥੇ ਘਸੋ ਤੇ ਭਈਆਂ ਨੇ। ਜੇ ਕਿਸੇ ਕਹਿੰਦੇ ਦਾ ਕੋਈ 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 ਸਾਰ ਨਹੀਂ ਲੈਂਦਾ ਹੈਗਾ, ਬੁਰੇ ਹਾਲ ਹੈ। ਖੈੜ ਦੇ ਵਿੱਚ ਜਾ ਕੇ ਦੇਖਿਓ, ਥਾਂ ਥਾਂ ਪਾਣੀ ਖੜਾ ਮਿਲੂਗਾ ਤੁਹਾਨੂੰ, ਬਹੁਤ ਜ਼ਿਆਦਾ ਬੁਰਾ ਹਾਲ ਹੈ।
Gardens and can fly. They uh, they are red.
Chandigarh ਠੀਕ ਆ, ਓਕੇ ਏਅਰਪੋਰਟ ਯਾਰ।
Black spots.
ਹੁਣ ਪਹੁੰਚ ਗਏ ਆਪਣੇ ਸਕੂਲ ਵਿੱਚ ਬੱਤੀ ਸੈਕਟਰ। ਓਏ ਬੱਚਿਓ ਯਾਰ, ਅੱਗੇ ਵੀ ਬੁਰਾ ਹਾਲ, ਅੱਗੇ ਵੀ ਜਾਮ ਲੱਗਿਆ ਵਾ। ਚੰਡੀਗੜ੍ਹ ਦੇ ਲੋਕ ਵੈਸੇ ਪਾਣੀ ਤੇ ਬਹੁਤ ਡਰਦੇ ਆ, ਮਾੜੀ ਕੁ ਬਾਰਿਸ਼ ਹੋ ਜਾਂਦੀ ਹੈ ਇਹਨਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਇਹ ਪਾਣੀ ਵਿੱਚ ਗੱਡੀ ਵਾੜ ਕਰ ਰਾਜੀ ਨਹੀਂ। ਪਰ ਆਪਾਂ ਨੇ ਹੁਣ ਸ਼ਾਰਟਕਟ ਮਾਰਨਾ ਕੱਢ ਕੇ। ਚੱਲ ਭਾਈ ਮੇਰੇ ਵੀਰ, ਆਪਾਂ ਨੇ ਇੱਧਰ ਦੀ ਕੱਢ ਕੇ ਐਂ ਕੱਢ ਦੇਣੀ, ਇੱਧਰ ਛੱਡ ਦੇਣੇ ਆਪਾਂ ਨੇ, ਆਊਟ ਸਾਈਡ ਬੱਚੇ ਛੱਡ ਦੇਣੇ, ਬੱਚਿਆਂ ਨੇ ਭੱਜ ਕੇ ਚਲੇ ਜਾਣਾ। ਰੁਕ ਜਾ ਬਾਈ ਓਏ, ਰੁਕ ਜਾ ਵੀਰੇ, ਰੁਕ ਜਾ। ਆਹ ਦੇਖ ਕਿੰਨਾ ਬੁਰਾ ਹਾਲ ਹੈ। ਚੱਲ ਭਾਈ, ਆਪਾਂ ਪਹੁੰਚ ਗਏ ਬਾਈ ਜੀ ਹੁਣ ਬੱਤੀ ਸੈਕਟਰ ਦੀ ਮਾਰਕੀਟ ਵਿੱਚ, ਪਾਰਕਿੰਗ ਮਤਲਬ। ਇਹ ਸਾਡਾ ਚਾਲ ਆ ਗਿਆ ਇੱਧਰ ਸਾਡੇ ਆਹ ਵੀ ਗੱਲ ਦੇਖਦੇ ਆਪਾਂ ਬਾਈ।
मैं क्या
ਚੱਲ
छाते के ऊपर बैठा होता हूँ।
ਲੈ ਭਾਈ, ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ। ਆਪਾਂ ਮਿਲਾਂਗੇ ਹੁਣ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।